ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਸਵਾਗਤ ਆ ਤੁਹਾਡਾ ਮੇਰੇ ਅੱਜ ਦੇ ਇਸ ਵਲੌਗ ਦੇ ਵਿੱਚ। ਤੇ ਦੋਸਤੋ, ਅੱਜ ਮੈਂ ਜਾ ਰਿਹਾ ਵਾਂ ਜੀ ਬਡਲਾ, ਜੋ ਕਿ ਪੱਸੀ ਕੰਢੀ ਤੋਂ ਪੈਂਦਾ ਵਾ 4-5 ਕਿਲੋਮੀਟਰ। ਤੇ ਉੱਥੇ ਜਾਣ ਦਾ ਮੇਨ ਮਕਸਦ ਇਹ ਸੀਗਾ ਦੋਸਤੋ ਕਿ ਸਾਡਾ ਉੱਥੇ ਕੰਮ ਚੱਲ ਰਿਹਾ ਵਾਟਰ ਸਪਲਾਈ ਦਾ, ਔਰ ਅੱਜ ਇੱਕ ਕ੍ਰੋਸਿੰਗ ਆਪਾਂ ਕਰਵਾਉਣੀ ਸੀ, ਜਿਸ ਕਰਕੇ ਉੱਥੇ ਜਾਣਾ ਪੈ ਰਿਹਾ ਵਾ। ਤੇ ਅੱਜ ਮੌਸਮ ਥੋੜ੍ਹਾ ਗਰਮੀ ਵਾਲਾ ਹੀ ਸੀਗਾ ਔਰ ਸਾਰੀ ਟੀਮ ਮੇਰੇ ਨਾਲ ਹੀ ਸੀਗੀ ਅੱਜ ਦੋਸਤੋ। ਤੇ ਆਪਾਂ ਜਾ ਰਹੇ ਹਾਂ ਜੀ ਘੋਗਰੇ ਵਾਲੀ ਸਾਈਡ ਤੋਂ, ਕਿਉਂਕਿ ਇੱਧਰੋਂ ਰਸਤਾ ਥੋੜ੍ਹਾ ਵਧੀਆ ਵਾ, ਇਸ ਕਰਕੇ ਆਪਾਂ ਜਾ ਰਹੇ ਹਾਂ ਘੋਗਰੇ ਵਾਲੀ ਸਾਈਡ ਤੋਂ। ਬਾਕੀ ਤੁਸੀਂ ਵਲੌਗ ਦੇ ਨਾਲ ਜੁੜੇ ਰਹੀਓ, ਅੱਜ ਤੁਹਾਨੂੰ ਸਾਰਾ ਕੁਛ ਆਪਣੇ ਵਲੌਗ ਦੇ ਵਿੱਚ ਦਿਖਾਇਆ ਜਾਊਗਾ। ਤੇ ਬਾਕੀ ਅਸੀਂ ਫਿਲਹਾਲ ਹੁਣ ਪਹੁੰਚ ਗਏ ਸੀਗੇ ਜੀ ਉੱਥੇ ਬਡਲਾ ਆਪਣੀ ਸਾਈਟ ਤੇ। ਤੇ ਇਹ ਤੁਸੀਂ ਦੇਖ ਰਹੇ ਹੋਵੋਗੇ ਕਿ ਇੱਥੇ ਲੱਗੀ ਹੋਈ ਸੀ ਜੀ JCB, ਤੇ ਇਹਦੇ ਨਾਲ ਪੈ ਰਹੀਆਂ ਸੀਗੀਆਂ ਜੀ ਇੱਥੇ ਵਾਟਰ ਸਪਲਾਈ ਦੀਆਂ ਪਾਈਪਾਂ। ਔਰ ਆਪਣੇ ਟੀਮ ਦੇ ਵੀ ਮੁੰਡੇ ਇੱਥੇ ਬਾਜ ਦੀ ਨਿਗਾਹ ਨਾਲ ਦੇਖ ਰਹੇ ਸੀਗੇ ਕਿ ਸਾਡੀ ਕੇਬਲ ਬਚਾਣੀ ਹੈ ਔਰ ਕੇਬਲ ਨਾ ਆ ਜਾਵੇ ਥੱਲੇ ਪਾਈਪਾਂ ਦੇ ਔਰ JCB cable ਨੂੰ ਤੋੜ ਨਾ ਦੇਵੇ। ਔਰ ਕਿਉਂਕਿ ਇੱਥੇ ਸਾਡਾ ਤਿੰਨ ਚਾਰ ਵਾਰੀ ਦੋਸਤੋ ਕੱਟ ਲੱਗ ਚੁੱਕਾ ਸੀਗਾ। ਬਾਕੀ ਦੋਸਤੋ, ਪੈਟਰੋਲਰ ਹੋਣ ਦੇ ਬਾਵਜੂਦ ਵੀ ਮੇਰਾ ਇੱਥੇ ਦੋ ਤਿੰਨ ਵਾਰੀ ਕੱਟ ਲੱਗ ਚੁੱਕਾ ਸੀਗਾ, ਪਰ ਅੱਜ ਅਸੀਂ ਟੀਮ ਦੇ ਨਾਲ ਆਏ ਸੀਗੇ ਫਿਲਹਾਲ ਕਿ ਥੋੜ੍ਹਾ ਦੇਖਾਂਗੇ ਕਿੰਨਾ ਕੁ ਕੰਮ ਰਹਿ ਗਿਆ ਵਾ, ਪਰ ਫਿਰ ਵੀ ਕੰਮ ਚੱਲ ਰਿਹਾ ਸੀਗਾ। ਔਰ ਦੂਜੀ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਆਪਣੀਆਂ ਮੱਝਾਂ ਪਾਣੀ ਦੇ ਵਿੱਚ ਪੂਰੀਆਂ ਆਨੰਦ ਲੈ ਰਹੀਆਂ ਸੀਗੀਆਂ, ਕਿਉਂਕਿ ਨਾਲ ਹੀ ਇੱਥੇ ਨਹਿਰ ਵਗਦੀ ਹੈ ਤੇ ਉੱਥੇ ਮੱਝਾਂ ਨਹਾ ਰਹੀਆਂ ਸੀਗੀਆਂ, ਪੂਰਾ ਆਪਣਾ ਆਨੰਦ ਲੈ ਰਹੀਆਂ ਸੀ ਗਰਮੀ ਦਾ। ਤੇ ਦੋਸਤੋ, ਇੱਧਰ ਮੈਂ ਥੋੜ੍ਹੀ ਜਿਹੀ ਬਣਾ ਰਿਹਾ ਸੀਗਾ ਆਪਣੀ ਵੀਡੀਓ ਤੇ ਰਾਣੀ ਵਸੁੰਧਰਾ ਆਪਣੀ ਖੜ੍ਹੀ ਸੀ ਪਿੱਛੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਜੀ ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀਗਾ ਇੱਥੇ, ਕ੍ਰੋਸਿੰਗ ਆਪਾਂ ਕਰਵਾਤੀ ਸੀਗੀ ਪ੍ਰੋਪਰ ਵਧੀਆ ਤਰੀਕੇ ਦੇ ਨਾਲ ਔਰ ਆਪਣਾ ਕੋਈ ਨੁਕਸਾਨ ਨੁਕਸੂਨ ਨਹੀਂ ਹੋਇਆ ਸੀਗਾ। ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਕੰਮ ਫਿਲਹਾਲ ਆਪਣਾ ਖਤਮ ਹੀ ਹੋਣ ਵਾਲਾ ਸੀਗਾ। ਤੇ ਹੁਣ ਆ ਗਿਆ ਸੀਗਾ ਜੀ, ਮੈਂ ਗੱਡੀ ਦੇ ਵਿੱਚ ਬੈਠ ਗਿਆ ਸੀ ਥੋੜ੍ਹੀ ਦੇਰ, ਕਿਉਂਕਿ ਗਰਮੀ ਬਹੁਤ ਲੱਗ ਰਹੀ ਸੀਗੀ ਬਾਹਰ। ਅੱਜ ਮੌਸਮ ਥੋੜ੍ਹਾ ਗਰਮੀ ਵਾਲਾ ਹੀ ਸੀਗਾ। ਤੇ ਆਹ ਮੁੰਡਾ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਅੱਜ ਥੋੜ੍ਹਾ ਢਿੱਲਾ ਹੀ ਸੀਗਾ, ਕਿਉਂਕਿ ਇਹ ਬਿਮਾਰ ਸੀਗਾ, ਇਸ ਕਰਕੇ ਕੰਮ ਤੋਂ ਜਾਨ ਬਚਾ ਰਿਹਾ ਸੀਗਾ, ਕਦੀ ਉੱਧਰ ਬੈਠ ਰਿਹਾ ਸੀ, ਕਦੀ ਉੱਧਰ। ਔਰ ਮੈਂ ਪਰ ਇਹਨੂੰ ਨੋਟਿਸ ਕਰ ਰਿਹਾ ਸੀਗਾ। ਤੇ ਅਮਨਦੀਪ ਵੜਿਆ ਹੋਇਆ ਸੀਗਾ ਜੀ ਖੱਡੇ ਦੇ ਵਿੱਚ, ਤੇ ਅਮਨਦੀਪ ਕੋਲੋਂ ਹੀ ਮੈਨੂੰ ਪਤਾ ਲੱਗਾ ਕਿ ਅੱਜ ਇਹ ਮੁੰਡਾ ਬਿਮਾਰ ਆ। ਤੇ ਆਪਣਾ ਉਹ ਪੈਟਰੋਲਰ ਤੁਸੀਂ ਜੋ ਚਿੱਟੀ ਚੁੰਨੀ ਲੈ ਕੇ ਉੱਥੇ ਖੜ੍ਹਾ ਵਾ।
2 ਮਹੀਨੇ ਘਰੇ ਵਿਹਲਾ ਬੈਠਾ ਰਿਹਾ ਇਹ।
ਅੱਛਾ, ਹੋਰ ਕੁਛ?
2 ਮਹੀਨੇ ਇਕੱਲਾ ਵਿਹਲਾ ਬੈਠਾ ਰਿਹਾ ਸਾਡਾ ਬੰਦਾ ਇੱਕ। देखो जी, सामने जो बंदा है, ये 2 महीने काम पर नहीं आया, ऐसी सैलरी लेता था ये। इसकी कोई
ਉਹ ਤੋਂ ਬਾਅਦ ਦੋਸਤੋ, ਇੱਥੇ ਕਲੋਵਾਲ ਪਿੰਡ ਦੇ ਵਿੱਚ ਅੱਜ ਛਿੰਝ ਵੀ ਸੀਗੀ ਤੇ ਸਾਰੀ ਟੀਮ ਨੇ ਬਣਾਇਆ ਪ੍ਰੋਗਰਾਮ। ਤੇ ਹੁਣ ਆ ਗਏ ਸੀਗੇ ਜੀ ਆਪਾਂ ਛਿੰਝ ਦੇਖਣ ਇੱਥੇ। ਤੇ ਇੱਥੇ ਅੱਜ ਬਹੁਤ ਹੀ ਵਧੀਆ ਪੰਜਾਬੀ ਸਿੰਗਰ ਆਪਣੀ Jony Johal ਆਈ ਹੋਈ ਸੀਗੀ। ਬਾਕੀ ਤੁਹਾਨੂੰ ਉਹਦਾ ਵੀ ਲਾਈਵ ਅਖਾੜਾ ਦਿਖਾਵਾਂਗੇ। ਬਾਕੀ ਤੁਸੀਂ ਸੁਣਿਓ ਉਹਦਾ ਲਾਈਵ ਅਖਾੜਾ ਔਰ ਦੇਖਿਓ। ਤੇ ਹੁਣ ਅਸੀਂ ਛਿੰਝ ਦੇ ਅੰਦਰ ਐਂਟਰ ਹੋ ਹੀ ਗਏ ਸੀਗੇ ਕਲੋਵਾਲ ਦੇ। ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ ਇੱਥੇ। ਬਾਕੀ ਸੁਣੋ ਤੁਸੀਂ Jony Johal ਦਾ ਪ੍ਰੋਗਰਾਮ।
ਵੀ ਪੂਰੀ ਆ ਤੇ ਭੜਕ ਵੀ ਪੂਰੀ ਆ।
ਧੀ ਸਰਦਾਰਾਂ ਦੀ ਆ, ਜੱਟ ਵੀ ਪੂਰੀ ਆ, ਭੜਕ ਵੀ ਪੂਰੀ ਆ ਤੇ ਭੜਕ ਵੀ ਪੂਰੀ ਆ। ਮੇਰੇ ਕੋਲੋਂ ਬਾਬਾ ਲੰਘਦੀਆਂ ਨੀਵੀਆਂ, ਜੰਗ ਦੇ ਮੈਦਾਨਾਂ ਵਿੱਚ ਜੋ ਨੇ ਮੁੱਕਦੇ। ਜੱਟੀ ਜੌਨ ਮੋਰ ਦੀ ਬੰਦੂਕ ਵਰਗੀ। ਕਰਦਾ ਹੈ ਤਾਂ ਇਸੇ ਇੰਟੈਂਸ਼ਨ ਨਾਲ ਕਰਦਾ ਹੈ ਕਿ ਵਧੀਆ ਮੈਸੇਜ ਤੁਹਾਨੂੰ ਦਿੱਤਾ ਜਾਵੇ। ਸੋ ਜੇ ਆਪਾਂ ਕਹਿੰਦੇ ਆ ਕਿ ਕਲਾਕਾਰ ਸੁਚੱਜਾ ਨਹੀਂ ਗਾਉਂਦੇ ਜਾਂ ਵਧੀਆ ਕੰਟੈਂਟ ਨਹੀਂ ਗਾਉਂਦੇ, ਤਾਂ ਇਹ ਤੁਹਾਡੀ ਜ਼ਿੰਮੇਵਾਰੀ ਹੈ ਕਿ ਜਦੋਂ ਕੋਈ ਵਧੀਆ ਕੰਟੈਂਟ ਗਾਉਂਦਾ ਹੈ ਤਾਂ ਤੁਸੀਂ ਉਹਨੂੰ ਵੱਧ ਤੋਂ ਵੱਧ ਪਿਆਰ ਦਿਓ, ਵੱਧ ਤੋਂ ਵੱਧ ਉਸ ਚੀਜ਼ ਨੂੰ ਸ਼ੇਅਰ ਕਰੋ, ਸਪੋਰਟ ਕਰੋ। ਸੋ ਸਟੇਟ ਆਫ ਅਫੇਅਰਸ ਦੀਆਂ ਕੁਝ ਕੁ ਲਾਈਨਾਂ, ਕਿਉਂਕਿ ਮੇਰੇ ਸਾਹਮਣੇ ਬਜ਼ੁਰਗ ਵੀ ਬਹੁਤ ਬੈਠੇ ਨੇ। ਸੋ ਇੱਕ ਬਜ਼ੁਰਗ ਬਾਬੇ ਦੀ ਆਪਣੇ ਨੌਜਵਾਨ ਬੇਟੇ ਨਾਲ ਜੋ ਕਨਵਰਸੇਸ਼ਨ ਹੈ, ਇਹ ਉਹ ਉਸ ਗਾਣੇ 'ਚ ਮੈਂ ਲਿਖਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਦੋਸਤੋ, I hope ਤੁਸੀਂ Jony Johal ਸਿੰਗਰ ਜੋ ਆਈ ਹੋਈ ਸੀਗੀ ਇੱਥੇ, ਉਹਦੇ ਗਾਣਿਆਂ ਦਾ ਜਾਂ ਉਹਦੀ ਪਰਫਾਰਮੈਂਸ ਨੂੰ ਦੇਖ ਕੇ ਤੁਸੀਂ ਇੰਜੋਏ ਕੀਤਾ ਹੋਣਾ। ਬਾਕੀ ਦੋਸਤੋ, ਅੱਜ ਦਾ ਵਲੌਗ ਮੈਂ ਇੱਥੇ ਹੀ ਖਤਮ ਕਰਦਾ ਵਾਂ। ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਵਲੌਗ ਦੇ ਨਾਲ ਜੁੜੇ ਰਹਿਣ ਲਈ। ਅਗਰ ਤੁਸੀਂ ਮੇਰਾ ਕੱਲ੍ਹ ਦਾ ਵਲੌਗ ਵੀ ਇੱਦਾਂ ਹੀ ਦੇਖਣਾ ਚਾਹੁੰਦੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। Thank you.